ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਜੋ ਮੌਕੇ ਤੇ ਝੋਨੇ ਦੇ ਰੇਟ ਚੱਲ ਰਹੇ ਨੇ ਉਹਦੇ ਬਾਰੇ। ਜਿਵੇਂ ਕਿ ਆਪਾਂ ਜਾਣਦੇ ਹਾਂ, ਜੋ ਨਵੇਂ ਝੋਨੇ ਦੀਆਂ ਜੋ ਥੋੜ੍ਹੇ ਸਮੇਂ ਦੀਆਂ ਕਿਸਮਾਂ ਨੇ, ਉਹ ਮਾਰਕੀਟ 'ਚ ਜਾਂ ਮੰਡੀ 'ਚ ਆਉਣੀਆਂ ਸ਼ੁਰੂ ਹੋ ਗਈਆਂ ਨੇ, ਤੇ ਇਸ ਦੇ ਨਾਲ ਨਾਲ ਜੋ ਸਰਕਾਰ ਗੈਰ ਬਾਸਮਤੀ ਐਕਸਪੋਰਟ ਦੇ ਬੈਨ ਨੂੰ ਹਟਾਉਣ ਤੇ ਚਰਚਾ ਕਰ ਰਹੀ ਹੈ, ਉਹਦੇ ਬਾਰੇ ਵੀ ਆਪਾਂ ਇਸ ਵੀਡੀਓ 'ਚ ਚਰਚਾ ਕਰਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ, ਮੰਡੀ ਰੇਟ ਤੁਹਾਨੂੰ ਅੱਗੇ ਆਉਣ ਵਾਲੇ ਸੀਜ਼ਨ ਦੇ ਵਿੱਚ ਸਮੇਂ ਸਿਰ ਮਿਲ ਸਕਣ। ਸੋ ਕਿਸਾਨ ਵੀਰੋ, ਜੋ ਨਵੀਆਂ ਛੋਟੀਆਂ ਸਮੇਂ ਦੀਆਂ ਕਿਸਮਾਂ ਨੇ, ਉਹ ਮੰਡੀ 'ਚ ਆਉਣੀਆਂ ਸ਼ੁਰੂ ਹੋ ਗਈਆਂ ਨੇ। ਜਿਵੇਂ ਕਿ ਪੰਦਰਾਂ ਸੌ ਨੌਂ ਦੀ ਗੱਲ ਕਰੀਏ, ਪੀ ਆਰ ਇੱਕ ਸੌ ਛੱਬੀ ਦੀ ਗੱਲ ਕਰੀਏ, ਉਹ ਮੰਡੀ 'ਚ ਉਹਨਾਂ ਦੀ ਆਵਕ ਸ਼ੁਰੂ ਹੋ ਗਈ ਹੈ, ਤੇ ਕੀ ਜੋ ਮੌਕੇ ਤੇ ਰੇਟ ਚੱਲ ਰਹੇ ਨੇ, ਉਹ ਉਹਦੇ ਤੇ ਵੀ ਜਾਣਕਾਰੀ ਲੈਂਦੇ ਹਾਂ। ਉਸ ਤੋਂ ਪਹਿਲੇ ਜੋ ਸਰਕਾਰ ਗੈਰ ਬਾਸਮਤੀ ਐਕਸਪੋਰਟ ਨੂੰ ਹਟਾਉਣ ਦੀ ਜੋ ਚਰਚਾ ਕਰ ਰਹੀ ਹੈ, ਜੇ ਇਹ ਬੈਨ ਹਟ ਜਾਂਦਾ ਤਾਂ ਉਹਦੇ ਨਾਲ ਜੋ ਝੋਨੇ ਦੀਆਂ ਕੀਮਤਾਂ 'ਚ ਸੁਧਾਰ ਆਉਣ ਦੀ ਉਮੀਦ ਕੀਤੀ ਜਾ ਰਹੀ ਹੈ, ਕਿਉਂਕਿ ਜੋ ਮੌਕੇ ਤੇ ਰੇਟ ਚੱਲ ਰਹੇ ਨੇ ਤੇਈ ਚੌਵੀ ਸੌ ਦੇ ਅਰਾਊਂਡ। ਜੇ ਆਪਾਂ ਪੰਦਰਾਂ ਸੌ ਦੀ ਗੱਲ ਪੰਦਰਾਂ ਸੌ ਨੌਂ ਦੀ ਗੱਲ ਕਰੀਏ ਤਾਂ ਤੇਈ ਸੌ ਤੋਂ ਲੈ ਕੇ ਚੌਵੀ ਸੌ ਦੇ ਅਰਾਊਂਡ ਜੋ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਰੇਟ ਚੱਲ ਰਿਹਾ, ਤੇ ਇਹ ਰੇਟ ਪਿਛਲੇ ਸਾਲ ਨਾਲੋਂ ਲਗਭਗ ਦੋ ਸੌ ਤੋਂ ਤਿੰਨ ਸੌ ਰੁਪਏ ਪ੍ਰਤੀ ਕੁਆਂਟਲ ਜੇ ਇਸ ਅਗਸਤ ਮਹੀਨੇ ਦੀ ਗੱਲ ਕਰੀਏ ਤਾਂ ਡਾਊਨ ਚੱਲ ਰਿਹਾ। ਸੋ ਉਹਦਾ ਰੀਜ਼ਨ ਕੁਛ ਸ਼ੁਰੂਆਤੀ ਦਿਨਾਂ ਦੇ ਵਿੱਚ ਜੋ ਨਮੀ ਵੀ ਹੈ ਝੋਨੇ ਦੇ ਵਿੱਚ, ਉਹਦੇ ਕਰਕੇ ਵੀ, ਕੁਛ ਆ ਬੈਨ ਕਰਕੇ ਵੀ ਜੋ ਰੇਟ ਸ਼ੁਰੂਆਤੀ ਦਿਨਾਂ 'ਚ ਘੱਟ ਹੈ। ਹਾਲਾਂਕਿ ਜੋ ਪੁਰਾਣੀ ਪੰਦਰਾਂ ਸੌ ਨੌਂ ਆ ਰਹੀ ਹੈ ਜਾਂ ਗਿਆਰਾਂ ਇੱਕੀ ਜਾਂ ਸਤਾਰਾਂ ਅਠਾਰਾਂ ਆ ਰਹੀ ਹੈ, ਉਹਨਾਂ ਦੇ ਰੇਟ ਅੱਛੇ ਮਿਲ ਰਹੇ ਨੇ। ਜੋ ਪਿਛਲੇ ਸਾਲ ਨਾਲ ਕੰਪੇਅਰ ਕਰੀਏ ਤਾਂ ਲਗਭਗ ਉਨੇ ਹੀ ਰੇਟ ਮਿਲ ਰਹੇ ਨੇ ਜੋ ਪੁਰਾਣੀ ਝੋਨੇ ਦੀ ਕਿਸਮ ਮੰਡੀ ਦੇ ਵਿੱਚ ਆਉਂਦੀ ਹੈ, ਜਦ ਕਿ ਜੋ ਨਵੀਂ ਪੰਦਰਾਂ ਸੌ ਨੌਂ ਹੈ ਜਾਂ ਦੂਜੀ ਵਰਾਇਟੀ ਆਉਂਦੀ ਹੈ ਤਾਂ ਉਹਦੇ ਰੇਟ ਥੋੜ੍ਹੇ ਜਿਹੇ ਡਾਊਨ ਨੇ। ਸੋ ਬੈਨ ਹਟਣ ਕਰਕੇ ਰੇਟਾਂ ਦੇ ਵਿੱਚ ਜੋ ਤੇਜ਼ੀ ਦੇਖਣ ਨੂੰ ਮਿਲ ਸਕਦੀ ਹੈ। ਹਜੇ ਪੂਰਨ ਰੂਪ 'ਤੇ ਇਹਦੇ 'ਤੇ ਖਬਰ ਤਾਂ ਨਹੀਂ ਆਈ, ਪਰ ਜੋ ਚਰਚਾ ਇਹਦੇ 'ਤੇ ਸਰਕਾਰ ਕਰ ਰਹੀ ਹੈ। ਸੋ ਕਿਸਾਨ ਵੀਰੋ, ਹੁਣ ਆਪਾਂ ਗੱਲ ਕਰਦੇ ਹਾਂ ਟੋਹਾਣਾ ਮੰਡੀ ਦੀ, ਤਾਂ ਇੱਥੇ ਪੰਦਰਾਂ ਸੌ ਨੌਂ ਹੱਥ ਵਾਲਾ ਤੇਈ ਸੌ ਨੱਬੇ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਲਾਡਵਾ ਮੰਡੀ ਦੀ ਗੱਲ ਕਰੀਏ, ਪੰਦਰਾਂ ਸੌ ਨੌਂ ਜੋ ਪੱਚੀ ਸੌ ਪੈਂਤੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਬੂੰਦੀ ਮੰਡੀ ਦੀ, ਤਾਂ ਇੱਥੇ ਸਤਾਰਾਂ ਅਠਾਰਾਂ ਹੱਥ ਵਾਲਾ ਛੱਤੀ ਸੌ ਪੰਜਾਹ ਰੁਪਏ, ਪੰਦਰਾਂ ਸੌ ਨੌਂ ਹੱਥ ਵਾਲਾ ਉਨੱਤੀ ਸੌ ਰੁਪਏ, ਪੰਦਰਾਂ ਸੌ ਨੌਂ ਜੋ ਪੁਰਾਣਾ ਹੈ ਹੱਥ ਵਾਲਾ ਅਠਾਈ ਸੌ ਪੰਜਾਹ ਰੁਪਏ।
ਸੁਗੰਧਾ ਝੋਨਾ ਤੇਈ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਇੱਥੇ ਵਿਕਿਆ। ਉਸ ਤੋਂ ਬਾਅਦ ਕਰਨਾਲ ਮੰਡੀ ਦੀ ਗੱਲ ਕਰਦੇ ਹਾਂ, ਪੰਦਰਾਂ ਸੌ ਨੌ ਹੱਥ ਵਾਲਾ ਪੱਚੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਕਰਨਾਲ ਮੰਡੀ ਦੇ ਵਿੱਚ ਵਿਕਿਆ। ਸਰਸਾ ਮੰਡੀ ਦੀ ਗੱਲ ਕਰੀਏ, ਪੰਦਰਾਂ ਸੌ ਨੌ ਤੇਈ ਸੌ ਵੀਹ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਰਤੀਆ ਪੰਦਰਾਂ ਸੌ ਨੌ ਕੰਬਾਈਨ ਵਾਲਾ ਤੇਈ ਸੌ ਇਕਵੰਜਾ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਉਸ ਤੋਂ ਬਾਅਦ ਗੱਲ ਕਰੀਏ ਘਰੌਂਡਾ ਮੰਡੀ ਦੀ, ਪੰਦਰਾਂ ਸੌ ਨੌ ਤੇਈ ਸੌ ਇਕਿਆਸੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਨਰੇਲਾ ਮੰਡੀ ਪੰਦਰਾਂ ਸੌ ਨੌ ਤੇਈ ਸੌ ਬਵੰਜਾ ਰੁਪਏ, ਸਤਾਰਾਂ ਅਠਾਰਾਂ ਅਠੱਤੀ ਸੌ ਰੁਪਏ, ਅਠਾਰਾਂ ਸੰਤਾਲੀ ਤਿੰਨ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਤਰਾਵੜੀ ਮੰਡੀ ਦੀ ਗੱਲ ਕਰੀਏ ਤਾਂ ਪੁਰਾਣਾ ਪੰਦਰਾਂ ਸੌ ਨੌ ਹੱਥ ਵਾਲਾ ਚੌਂਤੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਨਵਾਂ ਪੰਦਰਾਂ ਸੌ ਨੌ ਹੱਥ ਵਾਲਾ ਤੇਈ ਸੌ ਪੰਜਾਹ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਸੋ ਕਿਸਾਨ ਵੀਰੋ, ਆਪਾਂ ਵੇਖ ਸਕਦੇ ਹਾਂ ਨਵੇਂ ਤੇ ਪੁਰਾਣੇ ਝੋਨੇ ਦੇ ਰੇਟ ਵਿੱਚ ਕਾਫੀ ਜੋ ਡਿਫਰੈਂਸ ਦੇਖਣ ਨੂੰ ਮਿਲ ਰਿਹਾ ਹੈ। ਇਹਦੀ ਆਪਾਂ ਜੋ ਚਰਚਾ ਵੀਡੀਓ ਦੀ ਸ਼ੁਰੂਆਤ 'ਚ ਕੀਤੀ ਸੀ। ਸੋ ਉਸ ਦੇ ਨਾਲ ਨਾਲ ਤਰਾਵੜੀ ਮੰਡੀ ਦੇ ਵਿੱਚ ਪੰਦਰਾਂ ਗਿਆਰਾਂ ਇੱਕੀ ਹੱਥ ਵਾਲਾ ਛਿਆਲੀ ਸੌ ਰੁਪਏ, ਸਤਾਰਾਂ ਅਠਾਰਾਂ ਤਰਤਾਲੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਸੁਗੰਧਾ ਝੋਨਾ ਪੱਚੀ ਸੌ ਪੰਜਾਹ ਰੁਪਏ, ਸਰਬਤੀ ਝੋਨਾ ਤੇਈ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਅਲੀਗੜ੍ਹ ਮੰਡੀ 'ਚ ਪੰਦਰਾਂ ਸੌ ਨੌ ਹੱਥ ਵਾਲਾ ਚੌਵੀ ਸੌ ਪਚਾਸੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਉਸ ਤੋਂ ਬਾਅਦ ਘਰੌਂਡਾ ਮੰਡੀ ਦੀ ਗੱਲ ਕਰੀਏ, ਪੰਦਰਾਂ ਸੌ ਨੌ ਤੇਈ ਸੌ ਇਕਿਆਸੀ ਰੁਪਏ ਪ੍ਰਤੀ ਕੁਇੰਟਲ। ਖੈਰ ਮੰਡੀ ਪੰਦਰਾਂ ਸੌ ਨੌ ਚੌਵੀ ਸੌ ਪਚਾਸੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਜਹਾਂਗੀਰਾਬਾਦ ਮੰਡੀ ਪੰਦਰਾਂ ਸੌ ਨੌ ਪੱਚੀ ਸੌ ਰੁਪਏ। ਗਦਰਪੁਰ ਮੰਡੀ ਪੀ ਆਰ ਛੱਬੀ ਝੋਨਾ ਅਠਾਰਾਂ ਸੌ ਸੱਠ ਰੁਪਏ, ਪੰਦਰਾਂ ਸੌ ਨੌ ਚੌਵੀ ਸੌ ਪੰਜਾਹ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਸੋ ਕਿਸਾਨ ਵੀਰੋ, ਇਹ ਜੋ ਮੌਕੇ 'ਤੇ ਚੱਲ ਰਹੇ ਮੇਨ ਮੇਨ ਮੰਡੀਆਂ ਦੇ ਰੇਟ ਸੀ। ਇਸ ਦੇ ਨਾਲ ਨਾਲ ਜਿਵੇਂ ਜਿਵੇਂ ਸੀਜ਼ਨ ਆਏਗਾ, ਵੱਧ ਤੋਂ ਵੱਧ ਪੰਜਾਬ ਹਰਿਆਣਾ ਦੀਆਂ ਮੰਡੀਆਂ ਦੇ ਰੇਟ ਲੈ ਕੇ ਆਉਣ ਦੀ ਕੋਸ਼ਿਸ਼ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਇੱਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਅੱਗੇ ਸੀਜ਼ਨ ਦੇ ਵਿੱਚ ਤੁਹਾਡੇ ਤੱਕ ਜੋ ਨਰਮੇ ਝੋਨੇ ਦੇ ਅਤੇ ਹੋਰ ਫਸਲਾਂ ਦੇ ਰੇਟ ਤੁਹਾਡੇ ਤੱਕ ਲੈ ਕੇ ਆ ਸਕੀਏ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।